ਮੈਨੂੰ ਮੈਸੇਜ ਆਇਆ, ਉਹਦੇ ਇੱਕ ਵੀਡੀਓ ਆਈ ਕਿ ਸਾਡੇ ਸੱਤ ਭਾਰਤੀ ਜਿਹੜੇ ਕੋਲੰਬੀਆ ਦੇ ਵਿੱਚ ਫਸ ਗਏ, ਉਹ ਗੈਰ ਕਾਨੂੰਨੀ ਢੰਗ ਦੇ ਨਾਲ ਅਮਰੀਕਾ ਜਾ ਰਹੇ ਸੀਗੇ, ਡੋਂਕੀ ਵਾਲਿਆਂ ਨੇ ਉਹਨਾਂ ਨੂੰ ਅਗਵਾ ਕਰ ਲਿਆ ਸੀਗਾ।
ਕਪੂਰਖਾਨਾ 'ਚ ਫਸੇ ਪਏ ਆ, ਸਾਡੀ ਮਦਦ ਕੀਤੀ ਜਾਵੇ, ਸਾਨੂੰ ਜਲਦੀ ਜਲਦੀ ਕਢਾਇਆ ਜਾਵੇ।
ਫਸੇ ਹੋਏ ਆ ਜੀ, ਸਾਡੀ ਮਦਦ ਕੀਤੀ ਜਾਵੇ।
ਪੰਜਾਬੀਆਂ ਦੇ ਅਗਾੜੀ ਹੱਥ ਜੋੜਨਾ ਚਾਹੁੰਦਾ ਕਿ ਯਾਰ ਗੈਰ ਕਾਨੂੰਨੀ ਢੰਗ ਦੇ ਨਾਲ ਆਪਣੇ ਬੱਚਿਆਂ ਨੂੰ, ਆਪਣੇ ਧੀਆਂ ਪੁੱਤਾਂ ਨੂੰ ਜਿਹੜਾ ਬਿਲਕੁਲ ਇਹ ਜਿਹੜੇ ਡੋਂਕੀਆਂ ਲਵਾਉਂਦੇ ਆ, ਜਿਹੜੇ ਸਮੁੰਦਰ ਪਾਰ ਕਰਾਉਂਦੇ ਆ, ਜਿਹੜੇ ਬਾਰਡਰ ਪਾਰ ਕਰਾਉਂਦੇ ਆ, ਆਪਣੇ ਬੱਚਿਆਂ ਨੂੰ ਨਾ ਭੇਜੋ ਯਾਰ, ਬੜਾ ਰਿਸਕ ਆ, ਬੜੇ ਔਖੇ ਬੱਚੇ ਬਚਾਏ ਆ।
ਸਾਡਾ ਨਾਲ ਬਹੁਤ ਧੱਕਾ ਹੋ ਰਿਹਾ ਹੈ। ਇੰਡੀਅਨ ਇਮੀਗ੍ਰੇਸ਼ਨ ਅੱਗੇ ਸਾਡੀ ਰਿਕੁਐਸਟ, ਸਾਡੀ ਮਦਦ ਕੀਤੀ ਜਾਵੇ।
ਔਰ ਮੈਂ ਤੁਹਾਡੇ ਨਾਲ ਸਾਰਿਆਂ ਨਾਲ ਇਹ ਖੁਸ਼ੀ ਜ਼ਾਹਰ ਕਰਨੀ ਚਾਹੁੰਦਾ ਕਿ ਸਾਡੇ ਪੰਜਾਬੀ ਪੰਜ ਪੰਜਾਬੀ ਬੱਚੇ ਜਿਹੜੇ ਫਸੇ ਗਏ, ਦੋ ਪਹਿਲਾਂ ਆ ਗਏ ਆ, ਪੰਜ ਜਿਹੜੇ ਆ ਦੋ ਤਿੰਨ ਦਿਨ ਦੇ ਵਿੱਚ ਜਿਹੜੇ ਉਹ ਆ ਜਾਣਗੇ।
ਐਮਬੈਸੀ ਨਾਲ ਗੱਲ ਕਰਕੇ ਸਾਡੀ ਇੱਥੋਂ ਜਾਨ ਬਚਾਈ ਜਾਵੇ ਜੀ। ਸਾਡੀ ਇੱਥੇ ਜਾਨ ਨੂੰ ਖਤਰਾ ਹੈ ਜੀ। ਸਾਨੂੰ
ਸਾਡੀ ਮਦਦ ਕੀਤੀ ਜਾਵੇ ਜੀ।
ਹਾਂਜੀ, ਕੋਲੰਬੀਆ ਕਪੂਰਖਾਨਾ 'ਚ ਫਸੇ ਪਏ ਆ, ਸਾਡੀ ਮਦਦ ਕੀਤੀ ਜਾਵੇ, ਸਾਨੂੰ ਜਲਦੀ ਜਲਦੀ ਕਢਾਇਆ ਜਾਵੇ।
ਫਸੇ ਹੋਏ ਆ ਜੀ, ਸਾਡੀ ਮਦਦ ਕੀਤੀ ਜਾਵੇ।
ਇੰਡੀਅਨ ਤਾਜ ਮਹਿਲ ਰੈਸਟੋਰੈਂਟ ਐਕਵਾਡੋਰ, ਨਿੰਦਰ ਦੀਦੀ ਅੱਗੇ ਸਾਡੀ ਰਿਕੁਐਸਟ ਹੈ, ਸਾਡੀ ਮਦਦ ਕੀਤੀ ਜਾਵੇ।
ਇਹ ਸਾਡੀ ਵੀਡੀਓ ਇੰਡੀਆ ਐਮਬੈਸੀ ਤੱਕ ਪਹੁੰਚਾਈ ਜਾਵੇ ਤੇ ਸਾਡੀ ਮਦਦ ਕੀਤੀ ਜਾਵੇ।
ਵੱਧ ਤੋਂ ਵੱਧ ਸ਼ੇਅਰ ਕੀਤੀ ਜਾਵੇ।
ਅਸੀਂ ਕੋਲੰਬੀਆ ਵਿੱਚ ਕਪੂਰਖਾਨਾ ਵਿੱਚ ਫਸੇ ਹੋਏ ਹਾਂ, ਸਾਡੀ
ਫਸੇ ਪਏ ਹਾਂ ਅਸੀਂ, ਨਿੰਦਰ ਦੀਦੀ ਥਰੂ
ਸਾਡੀ ਮਦਦ ਕੀਤੀ
ਮਦਦ ਕੀਤੀ ਜਾਵੇ।
ਅਸੀਂ ਰਿਕੁਐਸਟ ਕਰ ਰਹੇ ਹਾਂ, ਸਾਡਾ ਨਾਲ ਬਹੁਤ ਧੱਕਾ ਹੋ ਰਿਹਾ ਹੈ।
ਜਾਵੇ।
ਇੰਡੀਅਨ ਇਮੀਗ੍ਰੇਸ਼ਨ ਅੱਗੇ ਸਾਡੀ ਰਿਕੁਐਸਟ, ਸਾਡੀ ਮਦਦ ਕੀਤੀ ਜਾਵੇ। ਅਸੀਂ ਇੰਦਰ ਦੀਦੀ ਅੱਗੇ ਥਰੂ ਰਿਕੁਐਸਟ ਮੰਗ ਰਹੇ ਹਾਂ।
ਨੂੰ ਲੈ ਕੇ ਹੁਣੇ ਲਾਈਵ ਹੋਏ ਸੀ, ਤੁਸੀਂ ਕੀ ਕਹਿਣਾ ਜੀ?
ਮੈਂ ਦੁਨੀਆ ਭਰ ਦੇ ਪੰਜਾਬੀਆਂ ਨੂੰ ਇਹ ਦੱਸਣਾ ਚਾਹੁੰਦਾ ਕਿ ਦੋ ਦਿਨ ਪਹਿਲਾਂ ਮੈਨੂੰ ਮੈਸੇਜ ਆਇਆ, ਉਹਦੇ ਇੱਕ ਵੀਡੀਓ ਆਈ ਕਿ ਸਾਡੇ ਸੱਤ ਭਾਰਤੀ ਜਿਹੜੇ ਕੋਲੰਬੀਆ ਦੇ ਵਿੱਚ ਫਸ ਗਏ, ਉਹ ਗੈਰ ਕਾਨੂੰਨੀ ਢੰਗ ਦੇ ਨਾਲ ਅਮਰੀਕਾ ਜਾ ਰਹੇ ਸੀਗੇ, ਡੋਂਕੀ ਵਾਲਿਆਂ ਨੇ ਉਹਨਾਂ ਨੂੰ ਅਗਵਾ ਕਰ ਲਿਆ ਸੀਗਾ। ਚੌਵੀਆਂ ਘੰਟਿਆਂ ਦੇ ਵਿੱਚ ਉੱਥੇ ਕੋਲੰਬੋ ਦੇ ਵਿੱਚ ਆਪਣੀ ਐਮਬੈਸੀ ਦੇ ਨਾਲ, ਵਿਦੇਸ਼ ਮੰਤਰਾਲੇ ਦੇ ਨਾਲ ਸੰਪਰਕ ਸਾਧਿਆ, ਗੱਲ ਕੀਤੀ। ਦੋ ਤੇ ਉਹਨਾਂ ਚੋਂ ਕੱਲ੍ਹ ਸ਼ਾਮੀ ਦਿੱਲੀ ਪਹੁੰਚ ਗਏ, ਬਾਕੀ ਪੰਜ ਜਿਹੜੇ ਉਹ ਸਾਰੇ ਦੇ ਸਾਰੇ ਆਪਣੀ ਭਾਰਤੀ ਐਮਬੈਸੀ ਦੇ ਸੰਪਰਕ ਦੇ ਵਿੱਚ ਨੇ। ਉਹ ਪੰਜ ਵੀ ਮੈਨੂੰ ਲੱਗਦਾ ਕਿ ਦੋ ਦੋ ਜਾਂ ਤਿੰਨ ਦਿਨ ਦੇ ਵਿੱਚ ਵਿੱਚ ਉਹ ਦਿੱਲੀ ਪਹੁੰਚ ਜਾਣਗੇ। ਅਸੀਂ ਕਾਰਵਾਈ ਕਰਦੇ ਰਹਿੰਦੇ, ਅਸੀਂ ਪੈਰਵਾਈ ਕਰਦੇ ਰਹਿੰਦੇ ਆਪਣੇ ਬੱਚਿਆਂ ਨੂੰ ਬਚਾਉਣ ਲਈ, ਪਰ ਮੈਂ ਤੁਹਾਡੇ ਰਾਹੀਂ ਪੰਜਾਬੀਆਂ ਦੇ ਅਗਾੜੀ ਹੱਥ ਜੋੜਨਾ ਚਾਹੁੰਦਾ ਕਿ ਯਾਰ ਗੈਰ ਕਾਨੂੰਨੀ ਢੰਗ ਦੇ ਨਾਲ ਆਪਣੇ ਬੱਚਿਆਂ ਨੂੰ, ਆਪਣੇ ਧੀਆਂ ਪੁੱਤਾਂ ਨੂੰ ਜਿਹੜਾ ਬਿਲਕੁਲ ਇਹ ਜਿਹੜੇ ਡੋਂਕੀਆਂ ਲਵਾਉਂਦੇ ਆ, ਜਿਹੜੇ ਸਮੁੰਦਰ ਪਾਰ ਕਰਾਉਂਦੇ ਆ, ਜਿਹੜੇ ਬਾਰਡਰ ਪਾਰ ਕਰਾਉਂਦੇ ਆ, ਆਪਣੇ ਬੱਚਿਆਂ ਨੂੰ ਨਾ ਭੇਜੋ ਯਾਰ, ਬੜਾ ਰਿਸਕ ਆ, ਬੜੇ ਔਖੇ ਬੱਚੇ ਬਚਾਏ ਆ। ਔਰ ਮੈਂ ਤੁਹਾਡੇ ਨਾਲ ਸਾਰਿਆਂ ਨਾਲ ਇਹ ਖੁਸ਼ੀ ਜ਼ਾਹਰ ਕਰਨੀ ਚਾਹੁੰਦਾ ਕਿ ਸਾਡੇ ਪੰਜਾਬੀ ਪੰਜ ਪੰਜਾਬੀ ਬੱਚੇ ਜਿਹੜੇ ਫਸੇ ਗਏ, ਦੋ ਪਹਿਲਾਂ ਆ ਗਏ ਆ, ਪੰਜ ਜਿਹੜੇ ਆ ਦੋ ਤਿੰਨ ਦਿਨ ਦੇ ਵਿੱਚ ਜਿਹੜੇ ਉਹ ਆ ਜਾਣਗੇ। ਸੋ ਮੈਂ ਇਹ ਇਹ ਤੁਹਾਡੇ ਨਾਲ ਸਾਰਿਆਂ ਨਾਲ ਖੁਸ਼ੀ ਜਿਹੜੀ ਸਾਂਝੀ ਕਰ।
ਧਾਲੀਵਾਲ ਸਾਹਿਬ, ਵੱਡੀ ਗਿਣਤੀ ਨੌਜਵਾਨ ਡਿਪੋਰਟ ਕੀਤੇ ਤੁਸੀਂ, ਏਜੰਟਾਂ ਤੇ ਕਾਰਵਾਈ ਵੀ ਕੀਤੀ, ਪਰ ਅੱਜ ਵੀ ਲੋਕ ਕਿਤੇ ਨਾ ਕਿਤੇ ਡੌਂਕੀ ਲਾ ਕੇ ਜਾ ਰਹੇ ਆ।
ਮੈਂ ਸਰ ਵੇਖੋ, ਅਸੀਂ ਤਾਂ ਕਰ ਹੀ ਰਹੇ, ਕੱਲ੍ਹ ਪਰਸੋਂ ਮੁਹਾਲੀ ਦੇ ਵਿੱਚ ਬਹੁਤ ਵੱਡੀ ਅਸੀਂ ਕਾਰਵਾਈ ਕੀਤੀ ਹੈ।
ਅਸੀਂ ਤਾਂ ਰੋਜ਼ ਕਰਦੇ, ਸਾਡੀ police ਰੋਜ਼ ਕਰਦੀ ਹੈ ਏਜੰਟਾਂ ਦੇ ਖਿਲਾਫ, ਪਰ ਮੇਰੀ ਲੋਕਾਂ ਨੂੰ ਬੇਨਤੀ ਹੈ ਕਿ ਆਪਾਂ ਨਾ ਗਲਤ ਕੰਮ ਕਰੀਏ। ਅਸੀਂ ਤਾਂ ਆਪਣਾ ਕੰਮ ਕਰ ਰਹੇ ਹਾਂ, ਸਰਕਾਰ ਆਪਣਾ ਕੰਮ ਕਰ ਰਹੀ ਹੈ, ਪਰ ਲੋਕਾਂ ਨੂੰ ਬੇਨਤੀ ਹੈ ਕਿ ਯਾਰ ਉਹ ਇਹ ਗਲਤ ਕੰਮ ਨਾ ਕਰਨ। ਗੈਰ ਕਾਨੂੰਨੀ ਢੰਗ ਨਾਲ ਬਾਹਰ ਜਾਣਾ ਬੇਹੱਦ ਖਤਰਨਾਕ ਹੈ। ਇਕੱਲਾ ਅਮਰੀਕਾ ਨਹੀਂ, ਕੈਨੇਡਾ, ਯੂਰਪ, ਜਿੱਥੇ ਵੀ ਤੁਸੀਂ ਜਾਂਦੇ ਹੋ ਲੀਗਲ ਜਾਓ, ਜਾਓ ਜ਼ਰੂਰ ਜਾਓ। ਜੇ ਤੁਸੀਂ ਜਾਣਾ ਤੇ ਪੜ੍ਹ ਲਿਖ ਕੇ ਜਾਓ, ਚੰਗੇ ਢੰਗ ਨਾਲ ਜਾਓ, ਪਰ ਗੈਰ ਕਾਨੂੰਨੀ ਢੰਗ ਨਾਲ ਜਾਓਗੇ ਤੇ ਜੇਲ੍ਹਾਂ 'ਚ ਫਸ ਜਾਓਗੇ। ਬਸ ਮੈਂ ਇਹੀ ਬੇਨਤੀ ਕਰਦਾ।